ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਸਾਡੇ ਅੱਜ ਸਤਿਕਾਰਯੋਗ ਪੱਤਰਕਾਰ ਸਹਿਬਾਨ ਆਏ ਆ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਚੇਅਰਮੈਨ ਸਾਹਿਬ ਹੁਤਾ ਸਿੰਘ ਗੜੋ ਜੀ ਚੇਅਰਮੈਨ ਕਰਨ ਸਿਉੜਾ ਜੀ ਸਾਡੇ ਖਾ ਕਾਉਂਸਲਰ ਸਾਹਿਬ ਭਦਰ ਸਿੰਘ ਜੀ ਸਾਡੇ ਨਾਲ ਨੇ ਅੱਜ ਮੇਰੀ ਪ੍ਰੈਸ ਕਾਨਫਰੰਸ ਜੋ ਬੜਿਆ ਇੰਪੋਰਟੈਂਟ ਵਿਸ਼ੇ ਤੇ ਅਸੀਂ ਕਰ ਰਹੇ ਹਾਂ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਜੇ ਪਿੱਛੇ ਕਾਂਗਰਸ ਦੀ ਸਰਕਾਰ ਸੀ ਯੂਸਫ ਅਲਾ ਕਾਲੀ ਦਲ ਦੀ ਸਰਕਾਰ ਸੀ ਸਾਡੇ ਹਲਕੇ ਦੀਆਂ ਸਾਰੀਆਂ ਹੀ ਸੜਕਾਂ ਦਾ ਬੁਰਾ ਹਾਲ ਸੀ ਕੋਈ ਵੀ ਬੰਦਾ ਤੁਹਾਡੇ ਚੋਂ ਪੱਤਰਕਾਰ ਵੀਰ ਇੱਕ ਵੀ ਸੜਕ ਨਹੀਂ ਗਿਣਾ ਸਕਦਾ ਕਿ ਫੁਲਾਨੀ ਸੜਕ ਕਾਂਗਰਸ ਦੇ ਰਾਜ ਵੇਲੇ ਬਣਾਈ ਔਰ ਦੋਨਾਂ ਦੇ ਰਾਜਾਂ ਦੇ ਵਿੱਚ ਲੋਕਾਂ ਨੇ ਬਹੁਤ ਦੁੱਖ ਭੋਗਿਆ ਚਾਹੇ ਅਸੀਂ ਇੱਥੋਂ ਮਲੌਦ ਨੂੰ ਜਾਣਾ ਹੋਵੇ ਬੜੀ ਟੁੱਟੀ ਹੋਈ ਸੜਕ ਸੀ ਸੜਕ ਦਾ ਬੁਰਾ ਹਾਲ ਸੀ ਜੇ ਅਸੀਂ ਇੱਥੋਂ ਰਾੜਾ ਸਾਹਿਬ ਨੂੰ ਗਾਣਾ ਹੋਵੇ ਬਹੁਤ ਬੁਰਾ ਹਾਲ ਸੀ ਅਸੀਂ ਬੀਜੇ ਨੂੰ ਗਾਣਾ ਹੋਵੇ ਬਹੁਤ ਬੁਰਾ ਹਾਲ ਸੀ ਬਿੰਕ ਸੜਕਾਂ ਦਾ ਬਹੁਤ ਬੁਰਾ ਹਾਲ ਸੀ ਜਾਨੀ ਕਿ ਇਹਨਾਂ ਨੇ ਆਪਣੇ ਕਾਰਜਕਾਲ ਦੌਰਾਨ 10 ਸਾਲ ਅਕਾਲੀਆਂ ਨੇ 5 ਸਾਲ ਕਾਂਗਰਸ ਨੇ ਸਾਡੇ ਹਲਕੇ ਦੇ ਲੋਕਾਂ ਦੇ ਨਾਲ ਇੱਕ ਦੁਸ਼ਮਣੀ ਕੱਢੀ ਪਤਾ ਨਹੀਂ ਉਹ ਦੁਸ਼ਮਣੀ ਇਹਨਾਂ ਨੇ ਕਿਉਂ ਕੱਢੀ ਕਿਉਂ ਸਾਡੇ ਹਲਕੇ ਦੇ ਲੋਕਾਂ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਸੀ ਇਹਨਾਂ ਦੀ ਡਿਊਟੀ ਬਣਦੀ ਸੀ ਜ਼ਿੰਮੇਵਾਰੀ ਬਣਦੀ ਸੀ ਕਿ ਉਹਨਾਂ ਦੀ ਸੇਵਾ ਕਰਨੀ ਪਰ ਇਹਨਾਂ ਨੇ ਸੇਵਾ ਲੋਕਾਂ ਦੀ ਨਹੀਂ ਕੀਤੀ ਹਾਂ ਆਪਣੀ ਬਿਥੇਰੀ ਸੇਵਾ ਕਰ ਲਈ ਉਹ ਤੁਸੀਂ ਸਾਰੇ ਜਾਣੇ ਡਗ ਜਾਣ ਜਾਹਰ ਹਰ ਚੀਜ਼ ਇੱਕ ਇੱਕ ਚੀਜ਼ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਔਰ ਤੁਸੀਂ ਇਹ ਦੇਖੋ ਕਿ ਲੋਕ ਇਸ ਗੱਲ ਨੂੰ ਐਡਮਿਟ ਕਰਦੇ ਆ ਕਿ ਜੇ ਕਾਂਗਰਸ ਨੂੰ ਵੋਟ ਪਾਉਣੀ ਆ ਤਾਂ ਇਹਦਾ ਮਤਲਬ ਅਸੀਂ ਟੁੱਟੀਆਂ ਸੜਕਾਂ ਦੇ ਉੱਤੋਂ ਦੀ ਲੰਘਣਾ ਜੇ ਕਾਲੀ ਦਲ ਨੂੰ ਵੋਟ ਪਾਉਣੀ ਆ ਤਾਂ ਇਹਦਾ ਮਤਲਬ ਅਸੀਂ ਆਪਣੇ ਆਪ ਨੂੰ ਫੇਰ ਉਸੇ ਨਰਕ ਤੇ ਵਿੱਚ ਸਿੱਟਣਾ ਤੇ ਇਸ ਲਈ ਇਹਨਾਂ ਦੋਹਾਂ ਦੇ ਸਰਕਾਰਾਂ ਦੇ ਦੌਰਾਨ ਸਾਡੀਆਂ ਜਿਹੜੀਆਂ ਸੜਕਾਂ ਨੇ ਚਾਹੇ ਉਹ ਲਿੰਕ ਸੜਕਾਂ ਹੋਣ ਚਾਹੇ 메ਨ ਸੜਕਾਂ ਹੋਣ ਚਾਹੇ ਸਾਡੇ ਪੁਲ ਹੋਣ ਇਹਨਾਂ ਦਾ ਇਹਨਾਂ ਨੇ ਬਿਲਕੁਲ ਵੀ ਕੰਮ ਨਹੀਂ ਕੀਤਾ ਤੁਸੀਂ ਇਹ ਦੇਖੋ ਕਿ ਰਾੜਾ ਸਾਹਿਬ ਵਾਲੇ ਸੰਤ ਮਹਾਂਪੁਰਖ ਮੈਂ ਉਦਣ ਗਿਆ ਸਟੇਜ ਦੇ ਉੱਤੇ ਉਹਨਾਂ ਨੇ ਸਪੈਸ਼ਲ ਗੱਲ ਕੀਤੀ ਕਿ ਜਦੋਂ ਵੀ ਆਉਂਦੇ ਸੀ ਜੇ ਅਸੀਂ ਪਹਿਲਾਂ ਟਵਾਲ ਆਉਂਦਾ ਸੀ ਤਾਂ ਟਵਾਲ ਨਾਲ ਗੱਲ ਕਰਦੇ ਸੀ ਕਿ ਭਾਈ ਸੜਕ ਬਣਾ ਦਿਓ ਭਾਈ ਪੁਲ ਬਣਾ ਦਿਓ ਕਹਿੰਦੇ ਫਿਰ ਲੱਖਾ ਆਇਆ ਲੱਖੇ ਨੂੰ ਵੀ ਪੰਜ ਸਾਲ ਕਹਿੰਦੇ ਰਹੇ ਕਿ ਭਾਈ ਸੜਕ ਬਣਾ ਦਿਓ ਭਾਈ ਪੁਲ ਬਣਾ ਦਿਓ ਪਰ ਇਹਨਾਂ ਦੇ ਕੰਨ ਤੇ ਜੂ ਨਹੀਂ ਸਰਕੀ ਜੇ ਐਡੇ ਮਹਾਨ ਜਿਹੜਾ ਸਾਡੇ ਇਲਾਕੇ ਦੀ ਇੱਕ ਧਾਰਮਿਕ ਸੰਸਥਾ ਜੇ ਉਹਨੂੰ ਜਾਣ ਦੇ ਲਈ ਰਸਤਾ ਚੰਗਾ ਨਹੀਂ ਹੈ ਤੇ ਫਿਰ ਲੋਕ ਕੀ ਕਰਨਗੇ ਸੋ ਇਸ ਲਈ ਜਦੋਂ ਦੀ ਆਮ ਲੋਕਾਂ ਨੇ ਆਪਣੀ ਸਰਕਾਰ ਬਣਾਈ ਆ ਲੋਕਾਂ ਨੇ ਆਪਣੇ ਆਪ ਨੂੰ ਵੋਟਾਂ ਪਾਈਆਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਣੇ ਨੇ ਉਸੇ ਦਿਨ ਤੋਂ ਹੀ ਸਾਡੇ ਹਲਕੇ ਦੇ ਵਿੱਚ ਸਭ ਤੋਂ ਪਹਿਲਾਂ ਤੋਂ ਜੋ ਮੇਨ ਸੜਕਾਂ ਸੀ ਜੋ ਵੱਡੀਆਂ ਸੜਕਾਂ ਸੀ ਜਿਹੜੀਆਂ ਕਿ ਦੂਜੇ ਸ਼ਹਿਰਾਂ ਦੇ ਨਾਲ ਜੋੜਦੀਆਂ ਸੀ ਭਾਵੇਂ ਖੰਨੇ ਦੇ ਨਾਲ ਜੋੜਦੀ ਸੀ ਭਾਵੇਂ ਮਲੇਰਕੋਟਲੇ ਦੇ ਨਾਲ ਜੋੜਦੀ ਸੀ ਜੋ ਮੇਨ ਵੱਡੀਆਂ ਸੜਕਾਂ ਸੀ ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਕਾਇਆਕਲਪ ਕੀਤੀ ਗਈ ਉਹਨਾਂ ਨੂੰ ਬਣਾਇਆ ਗਿਆ ਤੁਹਾਡੇ ਸਭ ਦੇ ਸਾਹਮਣੇ ਹੈ ਫੇਰ ਸਾਡਾ ਸਭ ਤੋਂ ਮੁਕੱਦਸ ਸਥਾਨ ਜਿਹੜਾ ਮੈਂ ਗੱਲ ਕੀਤਾ ਰਾੜਾ ਸਾਹਿਬ ਉਸ ਨੂੰ ਜੋੜਦੀ ਸੜਕ ਬਣਾਈ ਗਈ ਉੱਥੇ ਹੁਣ ਪੁਲ ਵੀ ਲੱਗ ਰਿਹਾ ਜਿਹੜਾ ਕਿ ਵਰਸੀ ਤੋਂ ਪਹਿਲਾਂ ਗੁਰੂ ਮਹਾਰਾਜ ਕਿਰਪਾ ਕਰਨਗੇ ਮੈਂ ਕੁਝ ਨਹੀਂ ਹੁੰਦਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਇਹ ਸਾਰੇ ਕੰਮ ਚੱਲ ਰਹੇ ਨੇ ਉਹ ਵੀ ਵਰਸੀ ਤੋਂ ਪਹਿਲਾਂ ਸਾਨੂੰ ਪੂਰੀ ਪੂਰੀ ਉਮੀਦ ਆ ਕਿ ਜਿਹੜਾ ਪੋਲਾ ਉਹਦਾ ਕੰਮ ਸ਼ੁਰੂ ਹੋ ਜਾਏਗਾ ਵੱਡੀਆਂ ਸੜਕਾਂ ਦੇ ਨਾਲ ਨਾਲ ਸਾਡੇ ਇਲਾਕੇ ਦੇ ਵਿੱਚ ਹੋਰ ਵੀ ਜਿਹੜੀਆਂ ਲਿੰਕ ਸੜਕਾਂ ਸੀ ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਨੂੰ ਵਿਰਾਸਤ ਦੇ ਵਿੱਚ ਇੱਕ ਵੀ ਸੜਕ ਨਹੀਂ ਮਿਲੀ ਤਾਂ ਹੌਲੀ ਹੌਲੀ ਜਿਹੜੀਆਂ ਸੜਕਾਂ ਜਿੱਦਾਂ ਜਿੱਦਾਂ ਮੇਰੇ ਕੋਲ ਫੰਡ ਆ ਰਹੇ ਆ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਉਹਨਾਂ ਕੋਲ ਅਸੀਂ ਜਿਹੜੀ ਵੀ ਫਾਈਲ ਲੈ ਕੇ ਜਾਂਦੇ ਆ ਉਹਨਾਂ ਨੇ ਕਦੇ ਵੀ ਸਾਨੂੰ ਇਨਕਾਰ ਨਹੀਂ ਕੀਤਾ ਉਹਨਾਂ ਨੇ ਹਮੇਸ਼ਾ ਸਾਡੇ ਹਲਕੇ ਨੂੰ ਦਿਲ ਖੋਲ ਕੇ ਪੈਸਾ ਦਿੱਤਾ ਮੈਂ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦਾ ਜਿੰਨੀਆਂ ਸੜਕਾਂ ਅਸੀਂ ਆ ਪਿਛਲੇ 3 ਸਾਲਾਂ ਚ ਬਣਾਈਆਂ ਮੈਨੂੰ ਨਹੀਂ ਲੱਗਦਾ ਕਿ 10 ਸਾਲਾਂ ਦੇ ਵਿੱਚ ਵੀ ਬਣੀਆਂ ਹੋਣ ਅੱਜ ਮੈਂ ਜਿਹੜੀਆਂ ਨਵੀਆਂ ਸੜਕਾਂ ਜਿਹਦਾ ਮੈਂ ਐਲਾਨ ਕਰਨ ਲੱਗਿਆ ਸਾਡੇ ਮਲੌਦ ਇਲਾਕੇ ਦੀਆਂ ਜਿਹੜੀਆਂ ਸੜਕਾਂ ਜਿਹੜੀਆਂ ਇਹ ਬਾਰਸ਼ਾਂ ਤੋਂ ਤੁਰੰਤ ਬਾਅਦ ਜਿਨ੍ਹਾਂ ਦਾ ਟੈਂਡਰ ਲੱਗਣਾ ਉਹ ਬੜੀਆਂ ਸਾਡੀਆਂ ਇੰਪੋਰਟੈਂਟ ਸੜਕਾਂ ਨੇ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣ ਲੱਗਿਆ ਇਹ ਸਾਡੀਆਂ ਤਕਰੀਬਨ 16 ਸੜਕਾਂ ਨੇ ਜਿਨ੍ਹਾਂ ਦੇ ਵਿੱਚੋਂ ਸਿਆੜ ਤੋਂ ਪੰਧੇਰ ਖੜੀ ਬਹੁਤ ਇੰਪੋਰਟੈਂਟ ਸੜਕਾਂ ਦੂਜੀ ਹੈਗੀ ਆ ਕੁੱਪ ਮਲੌਦ ਰੋਡ ਟੂ ਬਦੇਸ਼ਾ ਅਪ ਟੂ ਐਮਸੀ ਲਿਮਟ ਅਗਲੀ ਹੈਗੀ ਆ ਮਲੌਦ ਤੋਂ ਸੇਖਾ ਅਗਲੀ ਹੈਗੀ ਆ ਮਲੌਦ ਤੋਂ ਬੁਰਕੜਾ ਅਗਲੀ ਸੜਕ ਬਹੁਤ ਇੰਪੋਰਟੈਂਟ ਸੜਕਾਂ ਜਿਹੜੀ ਕਿ ਬਹੁਤ ਜ਼ਿਆਦਾ ਖਰਾਬ ਆ ਕਾਂਗਰਸ ਦੇ ਰਾਜ ਦੇ ਵਿੱਚ ਇਹ ਸੜਕ ਪੱਟ ਦਿੱਤੀ ਗਈ ਸੀ ਮਲੌਦ ਤੋਂ ਲਸੋਈ ਨੂੰ ਜਾਣ ਵਾਲੀ ਸੜਕ ਸਾਡਾ ਧਾਰਮਿਕ ਸਥਾਨ ਆ ਲੋਈ ਇਸ ਲਸੋਈ ਦੇ ਵਿੱਚ ਵੀ ਇਹ ਜਿਹੜੀ 7.5 8 ਕਿਲੋਮੀਟਰ ਦੀ ਸੜਕ ਬਹੁਤ ਟੁੱਟੀ ਹੋਈ ਆ ਔਰ ਇਹ ਸੜਕ ਵੀ ਜਿਹੜੀ ਆ ਬਹੁਤ ਜਲਦੀ ਤੁਸੀਂ ਦੇਖੋਗੇ ਕਿ ਬਣ ਕੇ ਤਿਆਰ ਹੋਏਗੀ ਇਸ ਤੋਂ ਇਲਾਵਾ 베ਰ ਕਲਾ ਤੋਂ ਰੱਪੋ ਨੀਚੀ ਲਸਾੜੇ ਤੋਂ ਲਸੋਈ ਅਪ ਟੂ ਐਮਸੀ ਲਿਮਟ ਅੱਗੇ ਆ ਗਈ ਆ ਸਿੱਧ ਸਰ ਕਾਲਜ ਤੋਂ ਮਲੇਰ ਕੋਟਲਾ ਰੋਡ ਅੱਗੇ ਹੈਗੀ ਆ ਲਹਿਰ ਤੋਂ ਕਰਤਾਰਪੁਰ ਅੱਗੇ ਜਿਹੜੀ ਸੜਕਾ ਕੁਲੀ ਕਲਾ ਤੋਂ 베ਰ ਕਲਾ ਅੱਗੇ ਸਾਡੀ ਸੜਕ ਹੈਗੀ ਆ ਸਿੱਧ ਸਰ ਤੋਂ ਜੰਡਾਲੀ ਅਗਲੀ ਸੜਕਾ ਸਾਡੀ ਧੌਲ ਖੁਰ ਤੋਂ ਗੋਸਲ ਉਸ ਤੋਂ ਇਲਾਵਾ ਅਗਲੀ ਸੜਕ ਹੈਗੀ ਆ ਜੀ ਮਲੌਦ ਭਾਡੇਵਾਲ ਰੋਡ ਤੋਂ ਨਜਾਮਪੁਰ ਸਾਡੇ ਪੱਤਰਕਾਰ ਵੀਰ ਬੈਠੇ ਆ ਮੈਨੂੰ ਲੱਗਦਾ ਇਹਨਾਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਏਗੀ ਤੇ ਅਗਲੀ ਸਾਡੀ ਸੜਕ ਹੈਗੀ ਆ ਸੋਈਆਂ ਤੋਂ ਐ ਐਮ ਸੀ ਲਿਮਟ ਤੱਕ ਅਗਲੀ ਸੜਕ ਸਾਡੀ ਹੈਗੀ ਆ ਰੋੜੀਆਂ ਐ ਦੋਦ ਤੋਂ ਨਾਰੋ ਮਾਜਰਾ ਅਗਲੀ ਸੜਕ ਸਾਡੀ ਹੈਗੀ ਆ ਸਿਆੜ ਸਮਾਦ ਤੋਂ ਮਿਸਿੰਗ ਜਿਹੜਾ ਪੋਰਸ਼ਨ ਆ ਕਿਲਾ ਹੰਸ ਤੱਕ ਇਹ ਵਾਲੀ ਸੜਕ ਜਿਹੜੀ ਬਹੁਤ ਇੰਪੋਰਟੈਂਟ ਜਿਹੜੀਆਂ ਸੜਕਾਂ ਨੇ ਇਹ ਬੜੀ ਜਲਦੀ ਯਾਨੀ ਕਿ ਟੈਂਡਰ ਸਮਝ ਲਓ ਵੀ ਆ ਟੈਂਡਰ ਇਹਦਾ ਫਲੋਟ ਹੋ ਗਿਆ ਪਾਸ ਹੋ ਗਿਆ ਨੇ ਤੇ ਇਸ ਤੋਂ ਬਾਅਦ ਇਹ ਜਦੋਂ ਹੀ ਬਰਸਾਤਾ ਸਾਡੀਆਂ ਖਤਮ ਹੁੰਦੀਆਂ ਨੇ ਇਸ ਤੋਂ ਬਾਅਦ ਇਹ ਸੜਕਾਂ ਸਾਡੀਆਂ ਬਣਨੀ ਸ਼ੁਰੂ ਹੋ ਜਾਣਗੀਆਂ ਇਸ ਤੋਂ ਇਲਾਵਾ ਇਹ ਸਾਡਾ ਜਿਹੜਾ ਇੱਕ ਹੋਰ ਜਿਹੜਾ ਸਾਡਾ ਪ੍ਰੋਜੈਕਟ ਆ ਇਹ ਜਦੋਂ ਟੈਂਡਰ ਫਲੋਟ ਹੋ ਜਾਊਗਾ ਉਸ ਟੈਂਡਰ ਤੋਂ ਬਾਅਦ ਜਿਹੜਾ ਅਗਲਾ ਟੈਂਡਰ ਲੱਗਣਾ ਉਹ ਵੀ ਜੜੀਆਂ ਸੜਕਾਂ ਨੇ ਉਹ ਵੀ ਮੈਂ ਤੁਹਾਨੂੰ ਸਾਡੇ ਮਲੌਦ ਹਲਕੇ ਦੀਆਂ ਬਲਾਕ ਦੀਆਂ ਅਸੀਂ ਮੈਂ ਤੁਹਾਨੂੰ ਦੱਸਣ ਲੱਗਿਆ ਜੜੀਆਂ ਕਿ ਅ ਦਸੰਬਰ ਦੇ ਵਿੱਚੋਂ ਤੋਂ ਬਾਅਦ ਇਹ ਬਣਨੀਆਂ ਸ਼ੁਰੂ ਹੋਣਗੀਆਂ ਇਹ ਸੜਕਾਂ ਹੈਗੀਆਂ ਨੇ ਸਿਆੜ ਤੋਂ ਭੀਖੀ ਜੀਰਖ ਤੋਂ ਧੌਲਖੁਰਦ ਸਿਆੜ ਤੋਂ ਜੀਰਖ ਤੋਂ ਲਹਿਲ ਕਿਲਾ ਹੰਸ ਤੋਂ ਜੀਰਖ ਵਾਇਆ ਗੁਰਦੁਆਰਾ ਸਾਹਿਬ ਲਹਿਲ ਫਿਰਨੀ ਤੋਂ ਰਾਣਾ ਮਲੋਦ ਰੋਡ ਬੇਰ ਕਲਾਂ ਤੋਂ ਗੋਸਲ ਧੌਲ ਕਲਾਂ ਫਿਰਨੀ ਤੋਂ ਧੌਲ ਕਲਾਂ ਗੋਸਲ ਕਿਲਾ ਹੰਸ ਤੋਂ ਬਟਾਰੀ ਗੋਸਲ ਤੋਂ ਧੌਲ ਕਲਾਂ ਅਪ ਟੂ ਗੋਸਲ ਪਿੰਡ ਤੱਕ ਅਗਲਾ ਹੈਗਾ ਜੀ ਪੰधेर ਖੇੜੀ ਤੋਂ ਰਾਮਗੜ੍ਹ ਸਰਦਾਰਾ ਉੰਦੇ ਏਰਖੇੜੀ ਤੋਂ ਰਾਮਗੜ੍ਹ ਸਰਦਾਰਾਂ ਰਾਮਗੜ੍ਹ ਸਰਦਾਰਾਂ ਦਾ ਵਿੱਚ ਵੀ ਕਾਫੀ ਰੋਡ ਦਾ ਇਸ਼ੂ ਸੀਗਾ ਤੇ ਅਗਲੀ ਹੈਗੀ ਆ ਝੰਮੜ ਤੋਂ ਸਿਆੜ ਝੰਮਟ ਬ੍ਰਿਜ ਤੋਂ ਪਹੀੜ ਮਲੌਦ ਰਾਮਗੜ੍ਹ ਸਰਦਾਰਾਂ ਲਿੰਕ ਰੋਡ ਤੋਂ ਬਾਜੀਗਰ ਬਸਤੀ ਅਪ ਟੂ ਮਲੌਦ ਕੋਪ ਰੋਡ ਫਿਰਨੀ ਵਿਲੇਜ ਝੰਮਟ ਰੋਸ਼ਿਆਣਾ ਤੋਂ ਬਾਬਾ ਸਿੱਧ ਪੰਧੇਰ ਜੋਗੀ ਮਾਜਰਾ ਮਾਜਰਾ ਤੋਂ ਰਾਮਗੜ੍ਹ ਸਰਦਾਰਾਂ ਕੁਲਾੜ ਸਿਆੜ ਰੋਡ ਟੂ ਦੇਰਾ ਨਾਨਕ ਸ਼ਮਸ਼ਾਨ ਘਾਟ ਗੁਰਦੁਆਰਾ ਸਾਹਿਬ ਦੇ ਸਹਾਰਨ ਮਾਜਰਾ ਟੂ ਕੁਲਾੜ ਰੋਡ ਅਗਰੀ ਹੈਗੀ ਆ ਜੀ ਕੁਲਾੜ ਟੂ ਮੋਮਨਾਬਾਦ ਧੌਲਕਲਾ ਟੂ ਰੋਸ਼ਿਆਣਾ ਸਿਉੜਾ ਟੂ ਬਾਬਰਪੁਰ ਰੱਬੋਂ ਉੱਚੀ ਰੋਡ ਸਿੱਧ ਸਰ ਕਾਲਜ ਤੋਂ ਖੰਨਾ ਮਲੇਰਕੋਟਲਾ ਰੋਡ ਸਿਰਸਰ ਮਾਹਪੁਰ ਰੋਡ ਟੂ ਸਿਰਸਲਾ ਵਾਇਆ ਝੁਲਮਗੜ ਸਿਰਸਲਾ ਤੋਂ ਲਸੋਈ ਤੁਮੋਟ ਕਲਾ ਤੋਂ ਕਰਤਾਰਪੁਰ ਲਹਿਲ ਚਾਪੜੇ ਤੋਂ ਸਿਉੜਾ ਬਾਬਰਪੁਰ ਰੱਬੋਂ ਉੱਚੀ ਰੋਡ ਤੋਂ ਸ਼ਮਸ਼ਾਨ ਘਾੜ ਤੱਕ ਕੁਲੀ ਕਲਾ ਤੋਂ ਚਾਪੜਾ ਮਲੋਦ ਭਾਡੇਵਾਲ ਰੋਡ ਤੋਂ ਨਿਜ਼ਾਮਪੁਰ ਸਿਉੜਾ ਤੋਂ ਸਿਉੜਾ ਸਕੂਲ ਤੋਂ ਤਮੋਟ ਕਲਾਂ ਰੱਬੋ ਨੀਚੀ ਰੋਡ ਤੋਂ ਲਸੋਈ ਵਿਦ ਫਿਰਨੀ ਰੱਬੋ ਨੀਚੀ ਅਪ ਟੂ ਐਮਸੀ ਲਿਮਟ ਬਲਾਗ ਲਹਿਰ ਟੂ ਕਰਤਾਰਪੁਰ ਲਸਾੜਾ ਤੋਂ ਲਸੋਈ ਅਪ ਟੂ ਮਲੋਦ ਐਮਸੀ ਲਿਮਟ ਬੇਰ ਖੁਰਦ ਤੋਂ ਸਿਉੜਾ ਕੁਲੀ ਖੁਰਦ ਤੋਂ ਬੇਰ ਕਲਾਂ ਕੁਲੀ ਖੁਰਦ ਤੋਂ ਬੇਰ ਕਲਾਂ ਮਿਸਿੰਗ ਲਿੰਕ ਫਿਰਨੀ ਬੇਰ ਕਲਾਂ ਐਂਡ ਬੇਰ ਕਲਾਂ ਫਿਰਨੀ ਤੋਂ ਮੰਦਰ ਅਤੇ ਗੁਰਦੁਆਰਾ ਬਾਬਾ ਗੁਲਾਬ ਸਿੰਘ ਜੀ ਤੇ ਸ਼ਹੀਦ ਬਾਬਾ ਅਮਰਦਾਸ ਜੀ ਸਿਉੜਾ ਤੋਂ ਮਲੋੜ ਭਾਡੇਵਾਲ ਬ੍ਰਿਜ ਰੋਡ ਨਸਾੜਾ ਲਖੋਵਾਲ ਟੂ ਸ਼ਮਸ਼ਾਨ ਘਾਟ ਮਿਸਿੰਗ ਫਿਰਨੀ ਟੂ ਨਸਾੜਾ ਲਖੋਵਾਲ ਗੁੱਪ ਮਲੋੜ ਰੋਡ ਟੂ ਬਦੇਸ਼ਾ ਮਲੋੜ ਤੋਂ ਸੇਖਾ ਮਲੌਦ ਤੋਂ ਰਸੋਈ ਮਲੌਦ ਰਸੋਈ ਰੋਡ ਟੂ ਕਿਸ਼ਨਪੁਰਾ ਇਹ ਸੜਕਾਂ ਸਾਡੀਆਂ ਜਿਹੜੀਆਂ ਨੇ ਅ ਜਨਵਰੀ ਤੋਂ ਸ਼ੁਰੂ ਹੋ ਜਾਣੀਆਂ ਨੇ ਬਹੁਤ ਇੰਪੋਰਟੈਂਟ ਸਾਡੀਆਂ ਸੜਕਾਂ ਨੇ ਤੇ ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਕੁਝ ਹੋਰ ਸੜਕਾਂ ਨੇ ਜਿਹੜੀਆਂ ਕਿ ਅਸੀਂ ਇਹਦੇ ਨਾਲ ਹੀ ਪਾਸ ਕਰਾਈਆਂ ਨੇ ਇਹਨਾਂ ਦਾ ਵੀ ਟੈਂਡਰ ਨਾਲ ਹੀ ਲੱਗਣਾ ਇਹ ਸੜਕਾਂ ਹੈਗੀਆਂ ਨੇ ਮਲੌਦ ਤੋਂ ਬੁਰਕੜਾ ਉੱਪ ਤੋਂ ਰਾਮਗੜ੍ਹ ਸਰਦਾਰਾਂ ਤੋਂ ਟਿੰਬਰਵਾਲ ਬੇਰਕਲਾਂ ਤੋਂ ਰੱਬੋਂ ਨੀਚੀ ਬਾਬਰਪੁਰ ਤੋਂ ਬੇਰਖੁਰਦ ਬਾਇਆ ਸੰਤ ਭਵਨ ਕੁਟਿਆ ਫਿਰਨੀ ਆਫ ਵਿਲੇਜ ਮਦਨੀਪੁਰ ਟੂ ਫੋਕਲ ਪੁਆਇੰਟ ਸਿਉੜਾ ਬਾਬਰਪੁਰ ਰੋਡ ਟੂ ਬੇਰਕਲਾਂ ਅਪ ਟੂ ਗੁਰਦੁਆਰਾ ਸ਼ਹੀਤਾ ਬਾਬਰਪੁਰ ਤੋਂ ਰੱਬੋਂ ਉੱਚੀ ਉਕਸੀ ਤੋਂ ਮਦਨੀਪੁਰ ਫੋਕਲ ਪੁਆਇੰਟ ਲਸਾੜਾ ਤੋਂ ਸੀਹਾ ਦਾਦ ਰਸਾੜਾ ਤੋਂ ਸੀਹਾ ਦਾਦ ਔਰ ਇਹ ਤਕਰੀਬਨ 1.7 ਕਿਲੋਮੀਟਰ ਆ ਜੀ ਉੱਚੀ ਦੌ ਤੋਂ ਚੁਪਕਾ ਜੀਰਖ ਤੋਂ ਭਿਖੀ ਇਹ ਸਾਡੀਆਂ 52 ਸੜਕਾਂ ਤਾਂ ਜਿਹੜੀਆਂ ਨੇ ਸੈਕੰਡ ਫੇਜ਼ ਦੇ ਵਿੱਚ ਸ਼ੁਰੂ ਹੋਣੀਆਂ ਨੇ ਤੇ 16 ਸੜਕਾਂ ਜਿਹੜੀਆਂ ਨੇ ਸਾਡੀਆਂ ਇਮੀਡੀਏਟ ਸ਼ੁਰੂ ਹੋ ਜਾਣੀਆਂ ਨੇ ਤੇ ਯਾਨੀ ਕਹਿਣ ਦਾ ਮਤਲਬ ਇਹ ਜਦੋਂ ਸਾਰੀਆਂ ਸਾਡੀਆਂ ਸੜਕਾਂ ਤਿਆਰ ਹੋ ਜਾਣੀਆਂ ਨੇ 68 ਸੜਕਾਂ ਜਦੋਂ ਸਾਰੀਆਂ ਸਾਡੀਆਂ ਤਿਆਰ ਹੋ ਜਾਣੀਆਂ ਨੇ ਤਾਂ ਸਾਡੇ ਮਲੌਦ ਬਲਾਕ ਦੇ ਵਿੱਚ ਕਿਸੇ ਵੀ ਪਿੰਡ ਦੇ ਵਿੱਚ ਕੋਈ ਇੱਕ ਵੀ ਸੜਕ ਇਦਾਂ ਦੀ ਨਹੀਂ ਰਹਿਣੀ ਜਿਹੜੀ ਨਾ ਬਣੀ ਹੋਵੇ ਤੇ ਅਸੀਂ ਆਪਣੇ ਲੋਕਾਂ ਨੂੰ ਸਾਡੇ ਹਲਕੇ ਦੇ ਲੋਕਾਂ ਨੂੰ ਸਾਡੇ ਪਿੰਡਾਂ ਦੇ ਲੋਕਾਂ ਨੂੰ ਅਸੀਂ ਇਹਨਾਂ ਦਾ ਜੀਵਨ ਪੱਤਰ ਉੱਚਾ ਚੱਕਣ ਦੇ ਲਈ ਮਾਨ ਸਰਕਾਰ ਹਮੇਸ਼ਾ ਕੰਮ ਕਰ ਰਹੀ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਸੜਕਾਂ ਤੋਂ ਇਲਾਵਾ ਜੇ ਸਾਡਾ ਕੋਈ ਹੋਰ ਵੀਰ ਕੋਈ ਸੋਚਦਾ ਪਿੰਡ ਵਾਲਾ ਕਿ ਸਾਡੀ ਇਹ ਵਾਲੀ ਸੜਕ ਰਹਿ ਗਈ ਉਹ ਵੀ ਸਾਨੂੰ ਆ ਕੇ ਜਦੋਂ ਮਰਜ਼ੀ ਮਿਲ ਸਕਦਾ ਅਸੀਂ ਸ਼ੁੱਕਰਵਾਰ ਨੂੰ ਮਲੌਦ ਦਫ਼ਤਰ ਦੇ ਵਿੱਚ ਬੈਠਦੇ ਆ ਤੇ ਵੀਰਵਾਰ ਨੂੰ ਦਰਾਹੇ ਦਫ਼ਤਰ ਚ ਬੈਠਦੇ ਆ ਬਾਕੀ ਦਿਨ ਪੈੜ ਦਫ਼ਤਰ ਚ ਬੈਠਦੇ ਆ ਜੇ ਕੋਈ ਮਲੌਦ ਵਾਲੇ ਸਾਡੇ ਕਿਸੇ ਵੀਰ ਨੂੰ ਲੱਗਦਾ ਕਿ ਸਾਡੇ ਵਾਲਾ ਇਹ ਜਿਹੜਾ ਰੋਡ ਆ ਇਹ ਇਸ ਦੇ ਵਿੱਚ ਨਹੀਂ ਹੈ ਤਾਂ ਅਸੀਂ ਜ਼ਰੂਰ ਉਹਨੂੰ ਪ੍ਰੋਗਰਾਮ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਾਂਗੇ ਇੱਕ ਵਾਰੀ ਫੇਰ ਜਿੰਨੀ ਵੀ ਜਿੰਨੇ ਵੀ ਤੁਸੀਂ ਸਾਡੇ ਵੀਰ ਆਇਓ ਟਾਡਾ ਸਾਰੇ ਦਾ ਬਹੁਤ ਬਹੁਤ ਬੋਲ। ਜੀ ਸਾਹਿਬ ਦਾਬਾ ਕਰ ਰਹੇ ਤੁਸੀਂ ਸਾਰੇ ਸੜਕਾਂ ਬਣਾ ਰਹੇ ਆ ਤਾਂ ਫਿਰ ਪਿਛਲੀ ਸਰਕਾਰਾਂ ਨੇ ਕੀ ਕੀਤਾ ਸਾਰੀਆਂ ਸੜਕਾਂ ਤੁਹਾਡੇ ਟੈਂਟਰਾਂ 'ਚ ਆ ਗਈਆਂ। ਵੀਰ ਜੀ ਇੱਕ ਵੀ ਸੜਕ ਮੈਂ ਕਹਿੰਦਾ ਵੀ ਇੱਕ ਵੀ ਸੜਕ ਮੈਨੂੰ ਵਿਰਾਸਤ ਦੇ ਵਿੱਚ ਨਹੀਂ ਮਿਲੀ। ਇੱਕ ਵੀ ਸੜਕ ਕੋਈ ਵੀ ਬੰਦਾ ਮੇਰੇ ਨਾਲ ਜਦੋਂ ਮਰਜੀ ਲੱਖੇ ਨੂੰ ਮੇਰੇ ਮੂਹਰੇ ਬਿਠਾ ਲਿਓ ਉਸ ਤੋਂ ਪਹਿਲਾਂ ਐਮਐਲਏ ਸੀਗਾ ਸਾਡਾ ਟਵਾਲ ਸਪੀਕਰ ਵੀ ਰਿਹਾ ਸਪੀਕਰ ਕੋਲ ਬੜੀ ਤਾਕਤ ਹੁੰਦੀ ਆ। ਇੱਕ ਵੀ ਸੜਕ ਉਹ ਦੱਸ ਦੇਣ ਕਿ ਫਲਾਨੀ ਸੜਕ ਬਣਾਈ ਆ। ਇਹ ਪੱੱਚੀ ਦੱਸ ਦੇਣ ਵੀ ਮੈਂ ਫਲਾਨੀ ਜਗ੍ਹਾ ਪੱਚ ਲਾਇਆ ਚਲੋ ਸੜਕਾਂ ਦੀ ਗੱਲ ਦਾ ਛੱਡੋ ਵੀ ਇਹ ਕੋਈ ਪੱਛ ਦੱਸ ਦੇਣ ਵੀ ਫਲਾਨੀ ਸੜਕ ਨੂੰ ਅਸੀਂ ਪੱਛ ਲਾ ਕੇ ਠੀਕ ਕੀਤਾ ਇਹਨਾਂ ਨੇ ਸਿਰਫ ਤੇ ਸਿਰਫ ਆਪਣੇ ਘਰ ਭਰਨ ਤੋਂ ਬਿਨਾ ਹੋਰ ਕੰਮ ਨਹੀਂ ਕੀਤਾ ਕੋਈ ਕਿਉਂਕਿ ਇਹਨਾਂ ਦਾ ਜਿਹੜਾ ਸਾਰਾ ਤਾਣਾ ਬਾਣਾ ਉਹ ਦਿੱਲੀ ਤੋਂ ਚੱਲਦਾ ਕਾਂਗਰਸ ਪਾਰਟੀ ਦਾ ਸੋਨੀਆ ਗਾਂਧੀ ਇਟਲੀ ਦੀ ਆ ਇਹਨਾਂ ਦਾ ਤਾਣਾ ਬਾਣਾ ਇਟਲੀ ਤੋਂ ਚੱਲਦਾ ਤੇ ਇਹ ਪੰਜਾਬ ਸਾਡੇ ਦੇਸ਼ ਦੇ ਤਾਂ ਹੈ ਹੀ ਨਹੀਂ ਤੇ ਇਸ ਲਈ ਇਹਨਾਂ ਨੂੰ ਦੇਸ਼ ਦੀਆਂ ਸੜਕਾਂ ਦਾ ਕੀ ਫਿਕਰਾ ਤੇ ਇਹਨਾਂ ਨੇ ਸਾਡੀਆਂ ਸੜਕਾਂ ਨੂੰ ਇਹਨਾਂ ਨੇ ਨਹੀਂ ਬਣਾਇਆ ਸਾਡੇ ਲੋਕਾਂ ਨੂੰ ਇਹਨਾਂ ਨੇ ਕੁੰਬੀ ਨਰਕ ਦੇ ਵਿੱਚ ਜੀਣ ਦੇ ਲਈ ਇਹਨਾਂ ਲੋਕਾਂ ਨੇ ਮਜਬੂਰ ਕੀਤਾ ਸੀ ਤੁਸੀਂ ਕਿੰਨੇ ਕੈਫਰਸ ਕੀਤੇ ਫਿਰ ਜੀ ਹੁਣ ਬਣਾਉਣ ਲਈ ਸਾਡੇ ਮੈਂ ਤਾਂ ਤੁਹਾਨੂੰ ਦੱਸ ਰਿਹਾ ਕਿ ਅੱਜ 68 ਸੜਕਾਂ ਦਾ ਤਾਂ ਅੱਜ ਐਲਾਨ ਕੀਤਾ 52 ਸੜਕਾਂ ਅਸੀਂ ਬਣਾ ਚੁੱਕੇ ਹਾਂ तकरीबन 47 ਸੜਕਾਂ ਗਰਾਹਾ ਬਲੌਕ ਦੀਆਂ ਅਸੀਂ ਜਿਹੜੀਆਂ ਕਿ ਬੜੀ ਜਲਦੀ ਟੈਂਡਰ ਲੱਗਣ ਵਾਲਿਆ ਜਿਸ ਤੋਂ ਇਲਾਵਾ ਸੜੀਆਂ ਗਰਾਹਾ ਬਲੌਕ ਦੀਆਂ 69 ਸੜਕਾਂ 79 ਸੜਕਾਂ ਹੋਰ ਜਿਹੜੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਸਾਡੇ ਕੋਲ ਪਾਸ ਹੋ ਗਈਆਂ ਤੇ 69 ਸੜਕਾਂ ਜਿਹੜੀਆਂ ਹੋਰ ਤਰਾਹਾਂ ਬਲਾਕ ਦੀਆਂ ਉਹਦਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ اعلان ਕਰਾਂਗੇ ਤਾਂ ਕਰੀਬਨ 200 ਤੋਂ ਜ਼ਿਆਦਾ ਸੜਕਾਂ ਅਸੀਂ ਆਪਣੇ ਇਸ 5 ਸਾਲਾਂ ਦੇ ਕਾਰਜਕਾਲ ਦੌਰਾਨ ਬਣਾ ਦੇਣੀਆਂ ਨੇ ਇਸ ਮੈਂ ਫਿਰ ਕਹਿ ਰਿਹਾ ਇਹ ਕੋਈ ਮੈਂ ਆਸਾਨ ਨਹੀਂ ਕਰ ਰਿਹਾ ਲੋਕਾਂ ਨੇ ਇੱਕ ਇੱਕ ਵੋਟ ਪਾਈ ਆ ਉਸ ਇੱਕ ਇੱਕ ਪਾਈ ਹੋਈ ਵੋਟ ਦਾ ਅਸੀਂ ਸਿਰਫ ਤੇ ਸਿਰਫ ਖਰਚਾ ਉਤਾਰਨ ਦੀ ਕੋਸ਼ਿਸ਼ ਕਰ ਰਹੇ ਹਾਂ